ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਕੋਟ ਗੁਰੂ ਕੇ, ਜੋ ਕਿ ਸੰਗਤ ਮੰਡੀ ਦੇ ਬਿਲਕੁਲ ਨੇੜੇ ਪੈਂਦਾ। ਸੰਗਤ ਮੰਡੀ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਇੱਥੇ ਗੁਰਦੁਆਰਾ ਸਾਹਿਬ ਜੋ ਬਣਿਆ ਹੋਇਆ, ਉਹ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਹੈ। ਤੇ ਇਹ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਆਪਾਂ ਇਤਿਹਾਸ ਵੀ ਦੱਸਾਂਗੇ ਤੇ ਅੱਗੇ ਗੁਰੂ ਸਾਹਿਬ ਦੇ ਤੁਹਾਨੂੰ ਆਪਾਂ ਦਰਸ਼ਨ ਵੀ ਕਰਵਾਵਾਂਗੇ। ਇਤਿਹਾਸ ਇੱਥੋਂ ਦਾ ਗੁਰਦੁਆਰਾ ਸਾਹਿਬ ਦਾ ਇਹ ਆ ਵੀ ਜਦੋਂ ਗੁਰੂ ਸਾਹਿਬ ਮਲੂਕੇ ਵਿਖੇ ਗੁਰਦੁਆਰਾ ਤਾਰੂਆਣਾ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਬਿਰਾਜੇ ਸਨ, ਤਾਂ ਇੱਕ ਗੁਰੂ ਸਾਹਿਬ ਦੇ ਸੇਵਕ ਸੀਗੇ ਭਾਗੂ ਸਿੰਘ। ਉਹ ਭਾਗੂ ਸਿੰਘ ਤੋਂ ਇੱਕ ਇੱਥੋਂ ਨੇੜੇ ਪਿੰਡ ਦਾ ਨਾ ਮਹੰਤ ਮਾਰਿਆ ਗਿਆ ਸੀਗਾ, ਤੇ ਉਹ ਮਹੰਤ ਦੀ ਮੌਤ ਦੀ ਖਬਰ ਸੁਣ ਕੇ ਤੇ ਘੁੱਦੇ ਪਿੰਡ ਦੇ ਜੋ ਦੋ ਭਾਈ ਸੀ, ਜੋ ਮਹੰਤ ਸਨ, ਇੱਕ ਬੁੱਧੂ ਤੇ ਇੱਕ ਸੁੱਖੂ, ਉਹਨਾਂ ਨੇ ਜਦੋਂ ਉਹਨਾਂ ਦੀ ਮੌਤ ਦੀ ਮਹੰਤ ਦੀ ਖਬਰ ਸੁਣੀ ਤਾਂ ਉਹ ਉਸ ਮੌਤ ਦਾ ਬਦਲਾ ਲੈ ਕੇ ਮਹੰਤ ਬਦਲਾ ਲੈਣ ਵਾਸਤੇ ਮਹੰਤਾਂ ਨੂੰ ਨਾਲ ਲੈ ਕੇ ਚੱਲ ਪਏ ਗੁਰੂ ਸਾਹਿਬ ਤੋਂ ਉਹਨਾਂ ਦੀ ਮੌਤ ਦਾ ਬਦਲਾ ਲੈਣ ਵਾਸਤੇ। ਤੇ ਜਦੋਂ ਚੱਲੇ ਤੇ ਰਸਤੇ ਦੇ ਵਿੱਚ ਜਿਹੜੇ ਉਹਨਾਂ ਨਾਲ ਮਹੰਤ ਚੱਲੇ ਸਨ ਤੇ ਉਹ ਹੌਲੀ ਹੌਲੀ ਕਰਕੇ ਪਿੱਛੇ ਹਟਦੇ ਗਏ, ਤੇ ਜਦੋਂ ਲਾਸਟ ਵੇਲੇ ਦੋਵੇਂ ਸੁੱਖੂ ਤੇ ਬੁੱਧੂ ਮਹੰਤ ਦੋਵੇਂ ਰਹਿ ਗਏ ਤੇ ਉਹਨਾਂ ਨੂੰ ਵੀ ਡਰ ਹੋ ਗਿਆ ਵੀ ਗੁਰੂ ਸਾਹਿਬ ਦੇ ਕੋਲੇ ਅਸੀਂ ਕਿਵੇਂ ਜਾਵਾਂਗੇ। ਤੇ ਉਹਨਾਂ ਕੋਲ ਇੱਕ ਸਰੰਗੀ ਸੀ ਤੇ ਉਹ ਸਰੰਗੀ ਆਪਣੀ ਉਹਨਾਂ ਨੇ ਇੱਕ ਝਾੜੀਆਂ ਦੇ ਵਿੱਚ ਲੁਕੋ ਦਿੱਤੀ, ਤੇ ਝਾੜੀਆਂ 'ਚ ਸਰੰਗੀ ਲੁਕੋ ਕੇ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਅੱਗੇ ਪਹੁੰਚੇ। ਤਾਂ ਮੇਰੇ ਪਾਤਸ਼ਾਹ ਜਾਣੀ ਜਾਣ, ਜਦੋਂ ਉਹ ਦਰਸ਼ਨ ਕਰਨ ਵਾਸਤੇ ਪਹੁੰਚੇ ਤਾਂ ਗੁਰੂ ਸਾਹਿਬ ਨੇ ਬੋਲਿਆ ਵੀ ਤੁਹਾਡੀ ਸਾਰੰਗੀ ਕਿੱਥੇ ਲੁਕੋ ਕੇ ਆਏ ਹੋ? ਤਾਂ ਉਹ ਦੋਵੇਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਏ। ਤੇ ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਆਪਣੀ ਸਰੰਗੀ ਲੈ ਕੇ ਆਓ, ਤੇ ਉਹ ਸਰੰਗੀ ਲੈ ਕੇ ਗਏ। ਤੇ ਗੁਰੂ ਸਾਹਿਬ ਨੇ ਉਹਨਾਂ ਤੋਂ ਇੱਕ ਸ਼ਬਦ ਸੁਣਿਆ ਸੀ ਜੋ ਕਿ ਬਾਰ-ਬਾਰ ਸੁਣਿਆ ਸੀ। ਉਹ ਸ਼ਬਦ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਉਹ ਸੁਣਾਇਆ ਸੀਗਾ, ਸੱਦ ਕੱਚਾ ਕੋਠਾ ਵਿੱਚ ਵਸਦਾ ਜਾਨੀ, ਸਦਾ ਨਾ ਮਾਪੇ ਨਿੱਤ ਨਹੀਂ ਜਵਾਨੀ, ਚੱਲਣਾ ਅੱਗੇ ਕਿਉਂ ਹੋਏ ਗੁਮਾਨੀ। ਇਹ ਸੁਣ ਕੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ ਤੇ ਇਹ ਸ਼ਬਦ ਨੂੰ ਉਹਨਾਂ ਨੇ ਬਾਰ-ਬਾਰ ਸੁਣਿਆ ਸੀ ਉਸ ਟਾਈਮ ਦੇ ਵਿੱਚ, ਕਹਿੰਦੇ ਵੀ ਤਿੰਨ ਚਾਰ ਵਾਰ ਉਹਨਾਂ ਤੋਂ ਸੁਣਿਆ ਸੀ। ਤੇ ਉਸ ਦਾ ਜਦੋਂ ਰਾਤ ਦਾ ਵਿਸਰਾਮ ਕਰਕੇ ਗੁਰੂ ਜੀ ਸਵੇਰੇ ਤੁਰਨ ਲੱਗੇ ਤਾਂ ਸੁੱਖੂ ਤੇ ਬੁੱਧੂ ਨੇ ਹੱਥ ਜੋੜ ਕੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਤੁਸੀਂ ਨੀਲਾ ਬਾਣਾ ਪਹਿਨ ਕੇ ਮਾਛੀਵਾੜੇ ਤੋਂ ਪਲੰਘ ਉੱਤੇ ਬੈਠ ਕੇ ਸਫ਼ਰ ਕੀਤਾ, ਤਾਂ ਉਸੇ ਤਰ੍ਹਾਂ ਹੁਣ ਉਸ ਪਲੰਘ ਨੂੰ ਸਾਡੇ ਮੋਢਿਆਂ ਉੱਪਰ ਰੱਖ ਕੇ ਤੁਸੀਂ ਸਫ਼ਰ ਕਰੋ। ਤਾਂ ਗੁਰੂ ਜੀ ਨੇ ਉਹਨਾਂ ਦੀ ਗੱਲ ਸੁਣ ਕੇ ਤੇ ਇੱਕ ਪਾਵਾ ਬੁੱਧੂ ਨੇ ਤੇ ਇੱਕ ਸੁੱਖੂ ਨੇ ਆਪਣੇ ਉੱਪਰ ਰੱਖਿਆ ਤੇ ਪਿਛਲੇ ਪਾਵਿਆਂ ਉੱਪਰ ਦੋ ਸਿੰਘ ਹੋਰ ਲੱਗੇ। ਤਾਂ ਗੁਰੂ ਜੀ ਨੂੰ ਉਹਨਾਂ ਨੇ ਸਫ਼ਰ ਕਰਵਾਇਆ ਤੇ ਅੱਗੇ ਸੁੱਖੂ ਤੇ ਬੁੱਧੂ ਲੱਗੇ ਦੋਵੇਂ ਤੇ ਦੋ ਸਿੱਖ ਸੀ ਜਿਹੜੇ ਪਿਛਲੇ ਪਾਵਿਆਂ ਨਾਲ ਲੱਗੇ ਸੀਗੇ। ਤੇ ਸੁੱਖੂ ਦੇ ਸਿਰ ਤੇ ਆਪਣਾ ਹੱਥ ਰੱਖ ਕੇ ਨਗਾਰੇ ਦੇ ਡੰਡੇ ਵਾਂਗ ਗੁਰੂ ਸਾਹਿਬ ਉਹਨੂੰ ਵਜਾਉਂਦੇ ਆ ਰਹੇ ਸਨ ਤੇ ਆਵਾਜ਼ ਸੁੱਖੂ ਨੂੰ ਨਗਾਰੇ ਦੀ ਜਿਹੜੀ ਆਵਾਜ਼ ਸੀ ਉਹ ਸਿਰ ਦੀ ਨਗਾਰੇ ਵਾਂਗ ਲੱਗ ਰਹੀ ਸੀ ਤੇ ਉਸ ਤੋਂ ਬਾਅਦ ਮੂੰਹ ਧੋ ਧੋ ਬੋਲਦਾ ਪਲੰਘ ਚੁੱਕੀ ਜਾ ਰਿਹਾ ਸੀ। ਇਸ ਤਰ੍ਹਾਂ ਹੀ ਇੱਕ ਕੋਹ ਚੱਲ ਕੇ ਸੁੱਖੂ ਤੇ ਬੁੱਧੂ ਦੀ ਭਾਵਨਾ ਪੂਰੀ ਕਰਕੇ ਗੁਰੂ ਜੀ ਨੇ ਪਲੰਘ ਤੋਂ ਉੱਤਰ ਕੇ ਪਿੰਡ ਕੋਟ ਗੁਰੂ ਸ੍ਰੀ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਡੇਰਾ ਕਰ ਲਿਆ ਸੀ ਤੇ ਸੁੱਖੂ ਗੁਰੂ ਜੀ ਦੇ ਪਲੰਘ ਦੀਆਂ ਦੌੜ ਕੇ ਪਰਿਕਰਮਾ ਕਰਨ ਲੱਗ ਪਿਆ ਤੇ ਗੁਰੂ ਜੀ ਦੇ ਅੱਗੇ ਡਿੱਗ ਪਿਆ। ਗੁਰੂ ਜੀ ਨੇ ਸਿੱਖਾਂ ਨੂੰ ਆਖ ਕੇ ਉਸ ਨੂੰ ਇਸ਼ਨਾਨ ਕਰਾ ਦਿੱਤਾ। ਇਸ਼ਨਾਨ ਕਰਨ ਉਪਰੰਤ ਉਸ ਨੂੰ ਹੋਸ਼ ਆਈ ਤਾਂ ਕਹਿਣ ਲੱਗਾ, ਮੈਨੂੰ ਨਹਾਇਆ ਕਿਉਂ ਹੈ? ਮੇਰੇ ਮਨ ਵਿੱਚ ਜੋ ਬੜਾ ਬੈਰਾਗ ਸੀ ਉਹ ਘੱਟ ਰਹਿ ਗਿਆ। ਸੋ ਉਹ ਇਸ਼ਨਾਨ ਕਰਨ ਨਾਲ ਥੋੜ੍ਹਾ ਜਿਹਾ ਰਹਿ ਗਿਆ। ਗੁਰੂ ਜੀ ਨੇ ਉਸ ਤੇ ਬਹੁਤ ਪ੍ਰਸੰਨ ਹੋ ਕੇ ਇੱਕ ਚਾਰ ਕੋਨਾ ਰੁਪਈਆ ਦਿੱਤਾ ਅਤੇ ਆਖਿਆ ਕਿ ਇਸ ਨੂੰ ਪੂਜਦੇ ਰਹਿਣਾ, ਬੈਰਾਗ ਦੂਣਾ ਹੋ ਜਾਵੇਗਾ। ਸਤਿਗੁਰੂ ਸਾਹਿਬ ਨੌਮੀ ਨੂੰ ਇਸ ਜਗ੍ਹਾ ਤੇ ਆਏ ਸੀ ਤੇ ਦਸਵੀਂ ਵਾਲੇ ਦਿਨ ਇੱਥੋਂ ਸਾਹਿਬ ਸ੍ਰੀ ਦਮਦਮਾ ਸਾਹਿਬ ਨੂੰ ਚਾਲੇ ਪਾਤੇ ਗੁਰੂ ਸਾਹਿਬ ਨੇ। ਆਜੋ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਉਣੇ ਆ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਉਸ ਬਣ ਦੇ ਵੀ ਦਰਸ਼ਨ ਕਰਵਾਵਾਂਗੇ ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ।
ਨਾਲ ਪਹਿਲਾਂ ਮੱਥਾ ਟੇਕ ਲਈਏ।
ਵਾਹਿਗੁਰੂ। ਸ੍ਰੀ ਦਰਬਾਰ ਸਾਹਿਬ ਦੇ ਜਦੋਂ ਆਪਾਂ ਅੰਦਰ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ ਨਾ, ਤੇ ਖੱਬੇ ਹੱਥ ਸਰੋਵਰ ਵੀ ਬਣਿਆ ਹੋਇਆ। ਦੇਖੋ, ਇਸ ਸਰੋਵਰ ਤੇ ਸੰਗਤਾਂ ਇਸ਼ਨਾਨ ਕਰਦੀਆਂ ਨੇ ਤੇ ਦਸਵੀਂ ਵਾਲੇ ਦਿਨ ਇੱਥੇ ਕਾਫੀ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਨੇ।
ਸੰਗਤ ਜੀ, ਇੱਥੇ ਨਾ ਗੁਰੂ ਸਾਹਿਬ ਨੇ ਆਪਣੇ ਘੋੜਾ ਬੰਨਿਆ ਸੀਗਾ ਤੇ ਉਹ ਘੋੜੇ ਵਾਲੀ ਤੁਹਾਨੂੰ ਆਪਾਂ ਪੂਰੀ ਜਗ੍ਹਾ ਦਿਖਾਉਣੇ ਆ। ਤੇ ਇਹ ਬਾਣਾ ਜੋ ਉਸ ਟਾਈਮ ਦਾ ਹੀ ਬਾਣਾ ਹਰਾ ਹੋਇਆ ਹੋਇਆ, ਗੁਰੂ ਸਾਹਿਬ ਨੇ ਕਿੱਲੇ ਨਾਲ ਜਿਹੜੇ ਨਾਲ ਘੋੜਾ ਬੰਨਿਆ ਸੀਗਾ ਤੇ ਉਹ ਕਿੱਲਾ ਹਰਾ ਹੋ ਗਿਆ ਸੀਗਾ। ਇਹ ਬਾਣਾ ਉਸ ਤਰ੍ਹਾਂ ਉਸ ਟਾਈਮ ਦਾ ਹੀ ਹੈਗਾ। ਤੇ ਬਾਕੀ ਆਪਾਂ ਬਾਈ ਇੱਥੇ ਫਿਰਦਾ ਸੀ ਖੇਤ ਦੇ ਵਿੱਚ ਕੰਮ ਕਰਦਾ, ਉਹਨੂੰ ਬੁਲਾ ਲਿਆ ਸੀਗਾ ਤੇ ਉਹ ਤੋਂ ਆਪਾਂ ਜਾਣਕਾਰੀ ਲਵਾਂਗੇ। ਤੇ ਬਾਈ ਦਿਓ ਇਹ ਜਗ੍ਹਾ ਵਾਸਤੇ ਜਾਣਕਾਰੀ ਸਾਨੂੰ, ਜਿਹੜੀ ਚੀਜ਼ ਆ ਇਹ।
ਹਾਂਜੀ ਬਾਈ ਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੋ ਵੀ ਮੇਰਾ ਵੀਰ ਭਰਾ ਵੀਡੀਓ ਵੇਖਦਾ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਬਾਈ ਜੀ, ਜਦੋਂ ਸ੍ਰੀ ਮੁਕਤਸਰ ਸਾਹਿਬ ਤੋਂ ਗੁਰੂ ਦਸਵੇਂ ਪਾਤਸ਼ਾਹ ਜੀ ਹੁੰਦੇ ਹੋਏ ਇੱਧਰ ਸ੍ਰੀ ਬਾਜਕ ਤੋਂ ਹੁੰਦੇ ਹੋਏ ਆਪਣੇ ਇੱਥੇ ਸਥਾਨ ਤੇ ਆਏ ਸੀ, ਪਿੰਡ ਕੋਟ ਗੁਰੂ ਗੁਰੂਸਰ। ਇਸ ਜੋ ਆਪਾਂ ਨੂੰ ਆਹ ਦਰਖਤ ਦਿਖ ਰਿਹਾ ਬਣ ਸਾਹਿਬ ਦਾ, ਇਹ ਗੁਰੂ ਸਾਹਿਬ ਜੀ ਨੇ ਆਪਣਾ ਨੀਲਾ ਘੋੜਾ ਇਸ ਕਿੱਲੇ ਦੇ ਬਣ ਦੇ ਕਿੱਲੇ ਨਾਲ ਬੰਨਿਆ ਸੀ, ਦਰਖਤ ਦੇ ਨਾਲ, ਜੋ ਕਿ ਇਤਿਹਾਸੀ ਦਰਖਤ ਹੈ, ਜੋ ਰੁੱਖ ਵੀ ਮੰਨ ਲਾ ਅੱਜ ਪੂਜਣ ਯੋਗ ਹੈ, ਜੋ ਹਰਾ ਹੋ ਗਿਆ ਸੀ, ਕਿੱਲੇ ਹਰੇ ਹੋ ਗਏ ਸੀਗੇ। ਤੇ ਇੱਥੇ ਹੀ ਮੰਨ ਲਾ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਘੋੜਾ ਬੰਨਿਆ ਸੀਗਾ, ਤੇ ਜੋ ਕਿ ਸੰਗਤਾਂ ਦੂਰੋਂ ਨੇੜਿਓਂ ਆ ਕੇ ਇਸ ਸਥਾਨ ਤੇ ਮੱਥਾ ਟੇਕਦੀਆਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਨੋਕਾਮਨਾ ਪੂਰੀਆਂ ਕਰਦਾ। ਤੁਸੀਂ ਆਹ ਦੇਖ ਹੀ ਰਹੇ ਹੋ ਬਾਈ ਜੀ, ਜਿੰਨਾ ਕਿਸੇ ਵੀਰ ਭੈਣ ਭਰਾਵਾਂ ਦੇ ਬੱਚੇ ਨਹੀਂ ਹੁੰਦੇ ਸੀ ਜਾਂ ਕਿਸੇ ਦੇ ਕੰਮ ਅੜੇ ਹੁੰਦੇ ਸੀ, ਆਹ ਦੇਖੋ ਕਿੰਨੇ ਸਿਹਰੇ ਬੰਨੇ ਪਏ ਆ, ਕਿੰਨਾ ਨਿੰਮ ਮੰਨ ਲਾ ਵੀ, ਜੋ ਕਿ ਇਹ ਪਵਿੱਤਰ ਧਰਤੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਜਗ੍ਹਾ, ਤੇ ਜੋ ਕਿ ਬਹੁਤ ਹੀ ਲੋਕਾਂ 'ਚ ਸ਼ਰਧਾ ਮਨ ਭਾਵਨਾ ਨਾਲ ਆਉਂਦੇ ਆ। ਤੇ ਆਪਣੇ
ਇਹ ਬਾਈ ਲੱਕੜ ਪਈ ਹੈ ਕਿਹੜੀ, ਇਹ ਕਿਵੇਂ ਪਈ ਹੈ ਸ਼ੀਸ਼ੇ ਦੇ ਵਿੱਚ ਜੜੀ ਹੋਈ,
ਇਹ ਬਾਈ ਜੀ ਉਦੋਂ ਦੀ ਪੁਰਾਤਨ ਸਮੇਂ ਦਾ ਦਰਖਤ ਸੀ, ਜਦੋਂ ਮੰਨ ਲਓ ਜਿਸ ਜਿਸ ਦਾ ਕਿੱਲਾ ਗੱਡਿਆ ਹੋਇਆ ਸੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ।
ਜਿਹੜੇ ਕਿੱਲੇ ਸੀ ਘੋੜਾ ਬੰਨਣ ਵਾਸਤੇ।
ਹਾਂਜੀ ਹਾਂ, ਇਹ ਉਹ ਉਹੀ ਆ ਬਾਈ ਜੀ, ਉਹ ਕਿੱਲਾ ਹਰਾ ਹੋਇਆ ਜਿਹਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਨੀਲਾ ਘੋੜਾ ਬੰਨਿਆ ਹੋਇਆ ਸੀਗਾ।
ਅੱਛਾ, ਇਹ ਜਿਹੜਾ ਦਰਖਤ ਹੈ ਇਹ ਕਿੱਲਾ ਹਰਾ ਹੋ ਗਿਆ ਸੀ। ਅੱਛਾ ਅੱਛਾ, ਇਹ ਉਸ ਤਰ੍ਹਾਂ ਦੇ ਉਹ ਉਸ ਟਾਈਮ ਦੇ ਹੀ ਆ ਇਹ ਬਣ ਜੋ ਇਹ।
ਹਾਂ, ਉਸ ਟਾਈਮ ਦਾ ਪੁਰਾਤਨ ਇਤਿਹਾਸਕ ਰੁੱਖ ਹੈ ਬਾਈ ਜੀ ਇਹ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਇਹ ਉਦੋਂ ਦੀ ਪੁਰਾਤਨ ਇਤਿਹਾਸਕ ਲੱਕੜ ਹੈ ਬਾਈ ਜੀ।
ਓਕੇ ਓਕੇ, ਜਿਹੜੀ ਉਵੇਂ ਰੱਖੀ ਹੋਈ ਹੈ,
ਹਾਂਜੀ, ਜਿਹਦੇ ਮੰਨ ਲਾ ਵੀ ਲੱਕੜ ਦਾ ਕਿੱਲਾ ਗੱਡਿਆ ਹੋਇਆ ਸੀਗਾ।
ਗੱਡਿਆ ਸੀ। ਓਕੇ। ਤੇ ਇੱਕ ਬਾਈ ਜੀ ਉਹ ਥੜਾ ਹੈਗਾ ਜਿਹੜਾ ਆਪਾਂ ਦਿਖਾਉਣੇ ਵੀ ਆ ਦੋਸਤਾਂ ਨੂੰ, ਇੱਥੋਂ ਆਜੋ, ਇੱਥੋਂ ਹੀ ਖੜ ਕੇ ਆਪਾਂ ਦਿਖਾ ਦਿੰਦੇ ਆ, ਉਹਦੇ ਬਾਰੇ ਜ਼ਰੂਰ ਦੱਸੋ ਸਾਨੂੰ ਉਹ ਥੜਾ ਦਾ।
ਹਾਂਜੀ ਹਾਂਜੀ ਹਾਂ, ਆਜੋ ਬਾਈ ਜੀ, ਉੱਥੇ ਤੁਹਾਨੂੰ ਕੋਲੇ ਦੱਸਦੇ ਆਂ।
ਇਹ ਬਾਰੇ ਸਾਨੂੰ ਦੱਸੋ ਵੀ ਇਹ ਥੜਾ ਇੱਧਰ ਬਣਾਇਆ ਕਿਵੇਂ ਆ ਗਿਆ, ਵੀ ਕੀ ਇਤਿਹਾਸ ਹੈ ਥੜੇ ਦਾ?
ਇਹ ਬਾਈ ਜੀ ਮੇਰਾ ਸਾਹਮਣੇ ਖੇਤ ਹੈ, ਨਾਲ ਲੱਗਦਾ ਸਭ ਵੀ ਸੇਵਾ ਕਰਦੇ ਆ, ਵੇਹਨੇ ਆ, ਸਾਰਾ ਹੋਇਆਗਾ। ਇੱਥੇ ਸੰਤ ਬਾਬਾ ਮੰਨ ਲਓ ਬਚਨ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ, ਕਾਰ ਸੇਵਾ ਦਿੱਲੀ ਵਾਲਿਆਂ ਦੀ ਕਾਰ ਸੇਵਾ ਚੱਲਦੀ ਸੀਗੀ।
ਅੱਛਾ।
ਇੱਧਰੋਂ ਦਰਬਾਰ ਸਾਹਿਬ ਬਣਾਉਂਦੇ ਹੋਏ ਤੇ ਜਦੋਂ ਆਹ ਸਥਾਨ ਤੇ ਆਏ, ਇੱਥੇ ਬਾਈ ਜੀ ਕਰੀਰ ਤੇ ਝਾੜ ਬੂਟ ਸੀਗੇ।
ਅੱਛਾ।
ਤੇ ਜਦੋਂ ਇੱਥੋਂ ਦੇ ਸੇਵਾਦਾਰ ਮੰਨ ਲਾ ਵੀ ਉਹ ਝਾੜ ਬੂਟ ਕਰੀਰ ਪੱਟਣ ਲੱਗੇ ਤਾਂ ਟਰੈਕਟਰ ਦਾ ਮੰਨ ਲਾ ਵੀ ਬੈਕ ਗੇਅਰ ਨਹੀਂ ਪਿਆ ਸੀਗਾ, ਉੱਥੇ ਖੜ ਗਿਆ ਸੀ ਖਾਲ ਕੋਲੇ ਬਾਈ ਜੀ।
ਹੂੰ। ਅੱਛਾ, ਇਹ ਮੈਂ ਸੁਣਿਆ ਵੀ ਤੁਹਾਡੇ ਦੇਖਣ ਦੀ ਗੱਲ ਹੈ।
ਤੇ ਹਾਂਜੀ, ਜਮਾਂ ਆਪਦੇ ਅੱਖੀਂ ਦੇਖਣ ਮੈਂ ਤੁਹਾਨੂੰ ਦੱਸਦਾ ਬਾਈ ਜੀ, ਉਹ ਮੇਰਾ ਸਾਹਮਣੇ ਖੇਤ ਆ, ਨਾਲ ਹੀ ਲੱਗਦਾ ਹੈਗਾ।
ਓਕੇ ਓਕੇ
ਤੇ ਇੱਥੇ ਆਉਂਦੇ ਜਾਂਦੇ ਸੇਵਾ ਚੱਲਦੀ ਸੀ, ਹੁਣ ਤਾਂ ਖੈਰ ਵੀ ਚੱਲਦੀ ਤਾਂ ਹੁਣ ਵੀ ਆ, ਵੀ ਉਦੋਂ ਦਰਬਾਰ ਸਾਹਿਬ ਬਣਦਾ ਸੀ, ਆ ਸਾਰਾ ਬਣਿਆ ਸੀਗਾ।
ਓਕੇ।
ਜਦੋਂ ਅਸੀਂ ਆਪ ਦੇਖਿਆ, ਬਾਜਕ ਤੋਂ ਸੇਵਾਦਾਰ ਸੀਗਾ, ਛੱਤੀ ਸੌ ਫੋੜ ਸੀ, ਉਹਨੇ ਬਾਈ ਜੀ ਲੀਵਰ ਲਿਫਟ ਵਾਲੇ ਜਮਾਂ ਥੱਲੇ ਸਿੱਟ ਤੇ ਕਰਾਹਾ ਥੱਲੇ ਨਹੀਂ ਡਿੱਗਿਆ।
ਅੱਛਾ।
ਇਸ ਸਥਾਨ ਤੋਂ ਮੰਨ ਲਾ ਵੀ ਇੱਕ ਬੁੱਕ ਰੇਤੇ ਦਾ ਵੀ ਜੇ ਆਪਾਂ ਕਹਿ ਦਈਏ ਉਹ ਭਰਿਆ ਨਹੀਂ ਗਿਆ।
ਅੱਛਾ।
ਫਿਰ ਉਸ ਤੋਂ ਬਾਅਦ ਜਦੋਂ ਸੰਤ ਬਾਬਾ ਮਾਸਟਰ ਜੈਬ ਸਿੰਘ ਜੀ, ਜੋ ਕਿ ਹੁਣ ਸਵਰਗਵਾਸ ਹੋ ਗਏ, ਉਹਨਾਂ ਨੇ ਸੇਵਾ ਕਰਵਾਈ ਸੀ।
ਹੂੰ ਹੂੰ।
ਜਦੋਂ ਉਹਨਾਂ ਨੂੰ ਸੇਵਾਦਾਰਾਂ ਨੇ ਦੱਸਿਆ, ਸਾਰੇ ਹਾਲਾਤ ਦੱਸੇ ਵੀ ਬਾਬਾ ਜੀ ਐਂ ਕਰਕੇ ਵੀ ਇੱਥੇ ਨਾ ਤਾਂ ਟਰੈਕਟਰ ਦਾ ਬੈਕ ਗੇਅਰ ਪੈਂਦਾ ਤੇ ਨਾ ਕਰਾਹਾ ਥੱਲੇ ਡਿੱਗਦਾ ਹੈਗਾ। ਫਿਰ ਉਹਨਾਂ ਨੇ ਮੰਨ ਲਾ ਵੀ ਆ ਵੇਖ ਕੇ ਦੱਸਿਆ, ਉਹ ਕਹਿੰਦੇ ਵੀ ਇਹ ਜਗ੍ਹਾ ਇੰਨੀ ਪਵਿੱਤਰ ਤੇ ਮੰਨਣਯੋਗ ਹੈ ਕਿ ਇਸ ਸਥਾਨ ਤੇ ਵੀ ਹੋ ਸਕਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਇੱਥੇ ਨੀਲਾ ਘੋੜਾ ਬੰਨਿਆ ਤੇ ਇੱਥੇ ਆਪਣੇ ਮੰਨ ਲਾ ਵੀ ਬੈਠੇ ਹੁਣ ਆਸਣ ਲਾਇਆ ਹੋਵੇ।
ਓਕੇ।
ਜੋ ਕਿ ਮੰਨ ਲਾ ਵੀ ਉਸ ਦਿਨ ਤੋਂ ਬਾਅਦ ਜਦੋਂ ਤੋਂ ਸੰਗਤਾਂ ਨੂੰ ਬਾਬਾ ਜੀ ਨੇ ਚਾਨਣ ਪਾਤਾ, ਹੁਣ ਕੋਈ ਵੀ ਬਾਈ ਜੀ ਸੇਵਾਦਾਰ ਜਾਂ ਆਉਂਦਾ, ਉਹ ਪਹਿਲਾਂ ਦਰਬਾਰ ਸਾਹਿਬ 'ਚ ਮੱਥਾ ਟੇਕਣ ਦੇ ਨਾਲ ਨਾਲ ਇਸ ਦੋਨੇ ਸਥਾਨਾਂ ਤੇ ਮੱਥਾ ਟੇਕ ਕੇ ਆਪਣਾ ਇੱਥੇ ਆਉਣਾ ਸਫਲ ਮੰਨਦਾ ਹੈਗਾ।
ਓਕੇ।
ਤੇ ਜੋ ਉੱਥੇ ਸੁੱਖ ਪੂਰੇ ਸੋ ਸਾਰੇ ਇੱਥੇ ਵੀ ਮੰਨ ਲਾ ਵੀ ਮੱਥਾ ਟੇਕੇ ਤੋਂ ਬਿਨਾਂ ਆਪਣਾ ਅਧੂਰਾ ਸਮਝਦੇ ਆ ਵੀ ਗੁਰੂ ਘਰ ਆਉਣਾ।
ਅੱਛਾ, ਵੀ ਗੁਰੂ ਘਰ ਤੋਂ।
ਜਦੋਂ ਗੁਰੂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੀ ਨਾਲ ਨਾਲ ਬਾਈ ਜੀ ਉਸ ਸਥਾਨ ਤੇ ਮੱਥਾ ਟੇਕਣਗੇ, ਫਿਰ ਇਸ ਸਥਾਨ ਤੇ ਮੱਥਾ ਟੇਕਣਗੇ।
ਅੱਛਾ, ਉਸ ਤੋਂ ਬਾਅਦ ਫਿਰ ਮੰਨਿਆ ਜਾਂਦਾ ਵੀ ਗੁਰੂ ਘਰ ਹਾਜ਼ਰੀ ਲੱਗੀ।
ਫਿਰ ਆਪਣਾ ਮੰਨ ਲਾ ਵੀ ਸਫਲ ਮੰਨਿਆ ਜਾਂਦਾ ਵੀ ਅਸੀਂ ਗੁਰੂ ਘਰ ਆ ਕੇ ਮੱਥਾ ਟੇਕ ਲਿਆ, ਜਦੋਂ ਤਿੰਨੇ ਸਥਾਨਾਂ ਤੇ ਬਰਾਬਰ ਦੀ ਮਾਨਤਾ ਇਸ ਚੀਜ਼ ਨੂੰ ਮੰਨਦੇ ਆ ਲੋਕ।
ਇਹ ਦੋਸਤੋ ਉਹੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਨੇੜੇ ਜੋ ਬਣੇ ਸੀ ਆਪਣੇ ਥੜਾ ਸਾਹਿਬ ਬਣਿਆ ਹੋਇਆ, ਤੇ ਉਧਰ ਗੁਰੂ ਸਾਹਿਬ ਨੇ ਜਿੱਥੇ ਘੋੜਾ ਬੰਨਿਆ ਸੀ ਤੇ ਪੁਰਾਤਨ ਬਾਣਾ ਜੋ ਤੁਹਾਨੂੰ ਦਿਖਾਇਆ। ਵੀਰ ਨੇ ਆਪਾਂ ਨੂੰ ਆਪਣਾ ਟਾਈਮ ਕੱਢ ਕੇ ਜਾਣਕਾਰੀ ਦਿੱਤੀ ਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਬਾਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।